मैं भीमराव यशवंतराव अंबेडकर इस होशियारपुर पार्लियामेंट कॉन्स्टिट्यूंसी से कैंडिडेट हूँ। पिछली महीना भर से मैं कैंपेन कर रहा हूँ। बड़ी लोगों की सहायता मिल रही, बड़ा सपोर्ट मिल रहा है होशियारपुर मतदारों का। उनके बहुत अच्छा लग रहा है कि बाबा साहब का पोता हमारे यहाँ एज ए कैंडिडेट करके आए हैं। एक नई विकल्प देने का मैंने इस पंजाब में प्रयास किया है होशियारपुर से, क्योंकि मैंने देखा कि इस पंजाब में पॉलिटिकल मूवमेंट नहीं रही, पॉलिटिकल पार्टीज नहीं रही। जो बाबा साहेब और मान्यवर कांशीराम का नाम लेके चलने वाली पार्टी थी, वो सौदाबाजी की पार्टी है। मैंने नहीं, यहाँ के मतदारों ने सब समझ लिया है। इसके लिए जहाँ भी जाता हूँ, वहाँ अच्छी सी सपोर्ट मिलती है। जो पहले की पार्टी थी, बाबा साहब के नाम से चलने वाले लोग, कार्यकर्ता, उनके नेता मुझे मिल रहे, मेरे समर्थन कर रहे एंड इसीलिए लगता है कि मैं इस होशियारपुर से विजयी हो जाऊँ।
ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਅੱਜ ਹਲਕਾ ਭੁਲੱਥ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਉਸ ਟਾਹਣੀ ਦੇ ਫੁੱਲ ਆਏ ਨੇ, ਜਿਸ ਟਾਹਣੀ ਤੋਂ ਅਸੀਂ ਵੀ ਵਿਚਾਰਧਾਰਾ ਤੋਂ ਪ੍ਰਭਾਵਿਤ ਹਾਂ। ਮੈਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਬਾਰੇ ਪੜ੍ਹਦਾ ਹੁੰਦਾ ਸੀ, ਸੁਣਦਾ ਹੁੰਦਾ ਸੀ ਆਪਣੇ ਬਜ਼ੁਰਗਾਂ ਤੋਂ ਕਿ ਇਹ ਜਿਹੜਾ ਮੌਕਾ ਬੋਲਣ ਦਾ, ਚੱਲਣ ਦਾ ਜਾਂ ਵੋਟ ਪਾਉਣ ਦਾ ਅਧਿਕਾਰ ਹੈ, ਇਹ ਡਾਕਟਰ ਸਾਹਿਬ ਨੇ ਸਾਨੂੰ ਲੈ ਕੇ ਦਿੱਤਾ। ਅੱਜ ਅਗਰ ਅਸੀਂ ਇਸ ਚੀਜ਼ ਨੂੰ ਸਮਝਦੇ ਹੋਏ, ਬਾਬਾ ਸਾਹਿਬ ਦੀ ਆਈਡੀਓਲੋਜੀ ਨੂੰ ਸਮਝਦੇ ਹੋਏ, ਅੱਜ ਜੇ ਉਹ ਕਰਜ਼ਾ ਨਹੀਂ ਲਾਹ ਸਕੇ ਤੇ ਬੜੀ ਸ਼ੇਮਫੁਲ ਗੱਲ ਹੈ। ਉਹਨਾਂ ਦੇ ਖਾਸ ਇਨ ਖਾਸ ਉਹਨਾਂ ਦੇ ਬਲੱਡ ਰਿਲੇਸ਼ਨ ਦੇ ਵਿੱਚ ਉਹਨਾਂ ਦੇ ਪੋਤਰਾ ਜੀ ਆਏ ਨੇ ਤੇ ਮੇਰਾ ਫਰਜ਼ ਬਣਦਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਨਸਾਨੀਅਤ ਨਾਤੇ ਆਪਣੇ ਸਮਾਜ ਦੇ ਨਾਲ ਖੜਨਾ, ਆਪਣੇ ਸਮਾਜ ਦੀ ਗੱਲ ਕਰਨਾ। ਔਰ ਜੇ ਮੈਂ ਆਪਣੇ ਪਰਿਵਾਰ ਦੀਆਂ ਹੀ ਵੋਟਾਂ ਡਾਕਟਰ ਸਾਹਿਬ ਦੇ ਝੋਲੀ 'ਚ ਪਾ ਦੇਵਾਂ ਤੇ ਇਹ ਮੇਰਾ ਛੋਟਾ ਜਿਹਾ ਜਿਹੜਾ ਕਰਜ਼ਾ ਉਹ ਲੱਥ ਜਾਏਗਾ। ਤਾਂ ਮੈਂ ਇਸ ਪਰਪਸ ਨਾਲ ਡਾਕਟਰ ਸਾਹਿਬ ਦੇ ਨਾਲ ਤੁਰਦਾ ਹਾਂ ਔਰ ਐਜ਼ ਏ ਵਲੰਟੀਅਰ, ਕੋਈ ਲੀਡਰਸ਼ਿਪ ਨਹੀਂ, ਕੋਈ ਗੱਲ ਨਹੀਂ, ਐਜ਼ ਏ ਵਲੰਟੀਅਰ ਇਹਨਾਂ ਦੇ ਨਾਲ ਹਾਂ ਔਰ ਸਮਾਜਿਕ ਪੱਖੋਂ, ਆਪਣੇ ਐਸਸੀ ਪਰਿਵਾਰਾਂ ਪੱਖੋਂ ਇਹਨਾਂ ਦੇ ਨਾਲ ਤੁਰੂੰਗਾ ਔਰ ਸੁਚੱਜੀ ਸੋਚ ਨੂੰ ਹਮੇਸ਼ਾ ਹੀ ਸਲਾਮ ਕਰੂੰਗਾ।
ਮਾਨਯੋਗ ਪੱਤਰਕਾਰ ਸਾਥੀਓ, ਮੈਂ ਗੁਰਮੁਖ ਸਿੰਘ ਖੋਸਲਾ, ਨੈਸ਼ਨਲ ਪ੍ਰੈਜ਼ੀਡੈਂਟ, ਡੈਮੋਕ੍ਰੈਟਿਕ ਭਾਰਤੀ ਲੋਕ ਦਲ। ਜਦੋਂ ਇਸ ਗੱਲ ਦਾ ਮੈਨੂੰ ਪਤਾ ਲੱਗਾ ਕਿ ਬਾਬਾ ਸਾਹਿਬ ਜੀ ਦੇ ਪੋਤਰੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਬਣ ਕੇ ਆ ਰਹੇ ਹਨ, ਤਾਂ ਮੈਨੂੰ ਬੜੀ ਖੁਸ਼ੀ ਹੋਈ, ਮਾਣ ਵੀ ਮਹਿਸੂਸ ਹੋਇਆ ਕਿ ਐਡੀ ਮਹਾਨ ਸ਼ਖਸੀਅਤ ਸਾਡੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਚੋਣ ਮੈਦਾਨ ਵਿੱਚ ਆ ਰਹੇ ਹਨ। ਅਸੀਂ ਇਹਨਾਂ ਨੂੰ ਬਿਨਾਂ ਸ਼ਰਤ ਡੈਮੋਕ੍ਰੈਟਿਕ ਭਾਰਤੀ ਲੋਕ ਦਲ ਵੱਲੋਂ ਸਮਰਥਨ ਦਿੱਤਾ ਤੇ ਇਹਨਾਂ ਦੇ ਨਾਲ ਵਰਕ ਕਰ ਰਹੇ ਹਾਂ ਪੂਰੇ ਹਲਕੇ ਦੇ ਵਿੱਚ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਹਿਣਾ ਚਾਹੁੰਦਾ ਹਾਂ ਇਸ ਦੇਸ਼ ਦੇ ਵਿੱਚ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਹਨ, ਚਾਹੇ ਉਹ ਪੰਜਾਬ 'ਚ ਹੋਣ ਜਾਂ ਪੂਰੇ ਦੇਸ਼ ਵਿੱਚ ਹੋਣ, ਉਹ ਸਾਰੀਆਂ ਬਾਬਾ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਲੈ ਕੇ ਲੋਕਾਂ ਕੋਲ ਵੋਟ ਮੰਗਣ ਜਾਂਦੇ ਹਨ। ਤੇ ਜੇਕਰ ਜਦੋਂ ਪਤਾ ਲੱਗਾ ਸੀਗਾ ਵੀ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਬਾਬਾ ਸਾਹਿਬ ਜੀ ਦੇ ਵੰਸ਼ ਵਿੱਚੋਂ ਉਹਨਾਂ ਦੇ ਪੋਤਾ ਉਮੀਦਵਾਰ ਬਣ ਕੇ ਆਏ ਹਨ, ਤੇ ਜਿਹੜੀਆਂ ਵੀ ਰਾਜਨੀਤਿਕ ਪਾਰਟੀਆਂ ਦੇ ਕੈਂਡੀਡੇਟ ਸੀਗੇ, ਉਹਨਾਂ ਨੂੰ ਤੋਹਫੇ ਵਜੋਂ ਹੀ ਇਹ ਸ਼ੀਟ ਦੇ ਦੇਣੀ ਚਾਹੀਦੀ ਸੀਗੀ।
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਨੂੰ ਅੱਜ ਭੁਲੱਥ ਹਲਕੇ ਦੇ ਵਿੱਚ ਪਹੁੰਚਣ ਦਾ ਮੌਕਾ ਮਿਲਿਆ। ਮਾਧਿਅਮ ਸਾਡੇ ਬਣੇ ਅਸ਼ੋਕ ਰਾਜੂ ਭੱਟੀ ਜੀ, ਇਹਨਾਂ ਨੇ ਸਾਡੇ ਦਰਸ਼ਨ ਕਰਾਏ ਔਰ ਅਸੀਂ ਮੀਡੀਆ ਦੇ ਮਾਧਿਅਮ ਤੋਂ ਸਾਰੀ ਸੰਗਤ ਨੂੰ ਅਪੀਲ ਕਰਨਾ ਚਾਹੁੰਦੇ ਹਾਂ। ਇੱਕ ਤਾਂ ਸੰਗਤ ਦਾ ਬਹੁਤ ਸਹਿਯੋਗ ਮਿਲ ਰਿਹਾ ਹੈ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੋਤਾ ਜੀ ਖੁਦ ਆਏ ਹਨ ਔਰ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਇਲੈਕਸ਼ਨ ਲੜ ਰਹੇ ਹਨ, ਜਿਨ੍ਹਾਂ ਦਾ ਚੋਣ ਨਿਸ਼ਾਨ ਗੈਸ ਸਿਲੰਡਰ ਹੈ। ਔਰ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਅਪੀਲ ਕਰ ਰਹੀ ਹਾਂ ਕਿ ਇੱਕ ਵਾਰ ਆਪਣਾ ਥੋੜ੍ਹਾ ਜਿੰਨਾ ਬਾਬਾ ਸਾਹਿਬ ਦਾ ਦਿੱਤਾ ਸਾਡੇ ਕਰਜ਼ ਬਹੁਤ ਚੜ੍ਹਿਆ ਹੋਇਆ, ਇੰਨਾ ਕਰਜ਼ ਆਪਾਂ ਅਦਾ ਕਰ ਸਕੀਏ ਔਰ ਭੀਮ ਰਾਓ ਜਸਵੰਤ ਅੰਬੇਡਕਰ ਜੀ ਦੇ ਜੋ ਗੈਸ ਸਿਲੰਡਰ ਨੂੰ ਚੋਣ ਨਿਸ਼ਾਨ ਮੋਹਰ ਲਾ ਕੇ ਆਪਾਂ ਮੈਂਬਰ ਪਾਰਲੀਮੈਂਟ ਬਣਾਈਏ। ਮੈਂ ਹੀ ਤੁਹਾਡੇ ਮਾਧਿਅਮ ਤੋਂ ਅਪੀਲ ਕਰਨਾ ਚਾਹੁੰਦੀ।